ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜਿਹੜੀ ਢਿੱਲੀ ਸਕਿਨ ਹੋ ਜਾਂਦੀ ਹੈ, ਸਕਿਨ ਸਾਡੀ ਵਿੰਟਰ ਦੇ ਸੀਜ਼ਨ ਵਿੱਚ ਡਰਾਈ ਹੋ ਜਾਂਦੀ ਆ, ਉਹਦੇ ਵਾਸਤੇ ਕਿਹੜਾ ਹੀ ਪੈਕ ਜਿਹੜਾ ਯੂਜ਼ ਕਰ ਸਕਦੇ ਆ ਤਾਂ ਜੋ ਸਾਡੀ ਸਕਿਨ ਜਿਹੜੀ ਆ ਉਹ ਟਾਈਟ ਤੇ ਬਰਾਈਟ ਹੋ ਜਾਵੇ। ਕਿਉਂਕਿ ਸਕਿਨ ਜਦੋਂ ਸਾਡੀ ਜਿਹੜੀ ਆ ਉਹ ਟਾਈ ਹੋ ਜਾਂਦੀ ਹੈ, ਡਰਾਈ ਹੋ ਜਾਂਦੀ ਹੈ, ਤੇ ਉਹਦੇ ਨਾਲ ਸਾਡੇ ਫੇਸ ਤੇ ਕ੍ਰੈਕਸ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਸਰਦੀਆਂ ਦੇ ਵਿੱਚ ਜਿਹੜਾ ਵਾ ਸਾਡਾ ਜਿਹੜਾ ਸਕਿਨ ਤੇ ਮੋਇਸਚਰ ਵਾ ਉਹ ਜਿਹੜਾ ਬਿਲਕੁਲ ਖਤਮ ਹੋ ਜਾਂਦਾ ਹੈ ਤੇ ਸਕਿਨ ਸਾਡੀ ਜਿਹੜੀ ਰੁੱਖੀ ਰੁੱਖੀ ਜਿਹੀ ਲੱਗਦੀ ਆ। ਸਾਨੂੰ ਜਿਹੜੇ ਆ ਉਹ ਪਾਰਲਰ ਤੇ ਜਾ ਕੇ ਜਿਹੜੇ ਉਹ ਫੇਸ਼ੀਅਲ ਕਰਾਉਣੇ ਪੈਂਦੇ ਆ। ਫੇਸ਼ੀਅਲ ਵੀ ਜਿਹੜੇ ਆ ਉਹ ਸਿਰਫ ਉਹਨਾਂ ਦਾ ਅਸਰ ਦੋ ਚਾਰ ਦਿਨ ਹੀ ਰਹਿੰਦਾ, ਫਿਰ ਸਾਡੀ ਸਕਿਨ ਉਸੇ ਤਰੀਕੇ ਦੀ ਹੋ ਜਾਂਦੀ ਆ। ਤੇ ਕਿਹੜਾ ਪੈਕ ਵਾ ਜਿਹੜਾ ਅਸੀਂ ਸਰਦੀਆਂ ਦੇ ਵਿੱਚ ਯੂਜ਼ ਕਰ ਸਕਦੇ ਆ, ਉਹ ਵੀ ਜਿਹੜਾ ਸਾਡੀ ਕਿਚਨ ਦੇ ਵਿੱਚ ਅਵੇਲੇਬਲ ਚੀਜ਼ਾਂ ਹੋਣ, ਹੋਮ ਰੈਮੇਡੀਜ਼ ਨਾਲ, ਜਿਹੜਾ ਬਿਲਕੁਲ ਕੈਮੀਕਲ ਫ੍ਰੀ ਹੋਵੇ ਤੇ ਸਾਡੀ ਸਕਿਨ ਦੇ ਉੱਤੇ ਕੋਈ ਵੀ ਹਾਰਮ ਨਾ ਪਹੁੰਚਾਵੇ। ਤੇ ਉਹ ਕਿਹੜਾ ਪੈਕ ਆ, ਉਹ ਆਓ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਮੈਂ ਸਮਾਨ ਸੈੱਟ ਕਰ ਹੀ ਰਹੀ ਸੀਗੀ, ਮੈਂ ਆਪਣੇ ਤੇ ਜਿਹੜਾ ਉਹ ਪੈਕ ਅਪਲਾਈ ਕਰਨ ਲੱਗੀ ਸੀਗੀ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਇਹ ਸ਼ੇਅਰ ਕਰਦੇ ਹਾਂ। ਇਹ ਜਿਹੜਾ ਬੈਸਟ ਫੇਸ ਪੈਕ ਆ ਜਿਹੜਾ ਤੁਸੀਂ ਆਪਣੀ ਸਕਿਨ ਤੇ ਅਪਲਾਈ ਕਰੋਗੇ ਤੇ ਜਸਟ ਵਨ ਟਾਈਮ ਤੁਸੀਂ ਇਹਨੂੰ ਯੂਜ਼ ਕਰੋਗੇ ਤੇ ਉਹਦੇ ਨਾਲ ਦੀ ਨਾਲ ਤੁਹਾਨੂੰ ਇਹਦੇ ਬੈਸਟ ਰਿਜ਼ਲਟ ਮਿਲਣਗੇ। ਤੇ ਉਹ ਕਿਹੜਾ ਪੈਕ ਹੈ, ਕਿਸ ਤਰੀਕੇ ਦੇ ਨਾਲ ਤਿਆਰ ਕਰਨਾ ਹੈ, ਮਾਤਰ ਤਿੰਨ ਚਾਰ ਜਿਹੜੇ ਓਨਲੀ ਤਿੰਨ ਚਾਰ ਇੰਗਰੀਡੀਐਂਟ, ਉਹਨਾਂ ਦੇ ਨਾਲ ਹੀ ਇਹ ਜਿਹੜਾ ਪੈਕ ਵਾ ਉਹ ਤਿਆਰ ਹੋ ਜਾਣਾ। ਇੱਕ ਟਾਈਮ ਅਸੀਂ ਆਪਣੇ ਫੇਸ ਦਾ ਜਿਹੜਾ ਪੈਕ ਬਣਾਵਾਂਗੇ। ਤੇ ਜਿਹੜਾ ਵਾ ਇੰਨਾ ਕੁ ਮੈਂ ਬਨਾਨਾ ਲੈ ਲਿਆ, ਇਹਨੂੰ ਚੰਗੀ ਤਰੀਕੇ ਦੇ ਨਾਲ ਜਿਹੜਾ ਬਾਉਲ ਦੇ ਵਿੱਚ ਅਸੀਂ ਕਰ ਲੈਣਾ ਹੈ ਮੈਸ਼। ਤੇ ਇਹ ਜਿਹੜਾ ਸਭ ਤੋਂ ਮੇਨ ਇਨਗਰੀਡੀਐਂਟ ਹੈ ਜਿਹੜਾ ਬਨਾਨਾ ਹੈ, ਕੇਲਾ ਜਿਹੜਾ ਹੁੰਦਾ ਹੈ, ਉਹ ਸਾਡੇ ਫੇਸ ਦੇ ਉੱਤੇ ਜਿਹੜੇ ਸਾਡੀ ਫੇਸ ਦੀ ਢਿੱਲਾਪਣ ਵਾ ਉਹਨੂੰ ਟਾਈਟ ਕਰਦਾ ਹੈ। ਤੇ ਪਲੱਸ ਇਹ ਜਿਹੜਾ ਵਾ ਉਹ ਸਾਡੀ ਸਕਿਨ ਤੇ ਜਿਹੜਾ ਵਾ ਉਹ ਗਲਾਸ ਦੀ ਤਰ੍ਹਾਂ ਜਿਹੜਾ ਵਾ ਉਹ ਗਲੋ ਲਿਆਉਣ ਵਿੱਚ ਹੈਲਪ ਕਰਦਾ ਹੈ, ਇੱਕਦਮ ਗਲਾਸੀ ਸਕਿਨ ਬਣਾ ਦਿੰਦਾ ਹੈ। ਕਿਉਂਕਿ ਕੇਲੇ ਨੂੰ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੀ ਇਹਦੀ ਸ਼ਾਈਨ ਹੁੰਦੀ ਆ, ਤੇ ਇਹ ਇਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਇਹਦੀ ਸ਼ਾਈਨ ਹੁੰਦੀ ਆ ਉਹ ਸਾਡੇ ਫੇਸ ਦੇ ਉੱਤੇ ਗਲੋ ਬਣਾਉਂਦਾ ਹੈ। ਤੇ ਇਹਨੂੰ ਚੰਗੇ ਤਰੀਕੇ ਦੇ ਨਾਲ ਤੁਸੀਂ ਮੈਸ਼ ਕਰ ਲੈਣਾ ਹੈ। ਤੇ ਇਹ ਬਨਾਨਾ ਜਿਹੜਾ ਦੇਖੋ, ਇੱਕ ਚਮਚ ਦੇ ਲਗਭਗ ਇਹਨੂੰ ਮੈਂ ਚੰਗੇ ਤਰੀਕੇ ਨਾਲ ਮੈਸ਼ ਕਰ ਲਿਆ ਹੈ। ਤੇ ਇਹ ਸਾਡੇ ਫੇਸ ਵਾਸਤੇ ਜਿਹੜਾ ਬਹੁਤ ਹੀ ਵਧੀਆ ਹੈ ਤੇ ਆਇਰਨ ਭਰਪੂਰ ਹੁੰਦਾ ਹੈ। ਤੇ ਤੁਸੀਂ ਜਿਹੜਾ ਬਨਾਨਾ ਵਾ, ਜਦੋਂ ਤੁਸੀਂ ਇਹਨੂੰ ਮੈਸ਼ ਕਰਨਾ ਹੈ ਉਸੇ ਟਾਈਮ ਤੁਸੀਂ ਇਹਨੂੰ ਲਗਾਉਣਾ ਹੈ, ਕਿਉਂਕਿ ਬਾਅਦ ਵਿੱਚ ਇਹ ਕਾਲਾ ਪੈ ਜਾਂਦਾ ਹੈ। ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ, ਇਹ ਹੈ ਜੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਜਿਹੜੀ ਆ ਬੈਸਟ ਵਾ ਸਾਡੇ ਫੇਸ ਤੇ ਟਾਈਟਨੈਸ ਲਿਆਉਣ ਵਾਸਤੇ, ਕਿਉਂਕਿ ਮੁਲਤਾਨੀ ਮਿੱਟੀ ਜਦੋਂ ਅਸੀਂ ਲਗਾਉਂਦੇ ਆ ਤਾਂ ਇਹਦਾ ਪੈਕ ਜਿਹੜਾ ਵਾ ਉਹ ਸੁੱਕ ਕੇ ਇੱਕਦਮ ਟਾਈਟ ਹੋ ਜਾਂਦਾ ਹੈ ਤੇ ਜੋ ਕਿ ਸਾਡੀ ਜਿਹੜੀ ਲਟਕੀ ਸਕਿਨ ਵਾ ਉਹ ਉਹਨੂੰ ਜਿਹੜਾ ਵਾ ਉਹ ਖਿਚਾਵ ਦਾ ਕੰਮ ਦਿੰਦਾ ਹੈ। ਤੇ ਅਸੀਂ ਮੁਲਤਾਨੀ ਮਿੱਟੀ ਦਾ ਅੱਧਾ ਕੁ ਚਮਚ ਇਹਦੇ ਵਿੱਚ ਐਡ ਕਰ ਦਿੱਤਾ ਹੈ, ਕਿਉਂਕਿ ਅਸੀਂ ਜ਼ਿਆਦਾ ਨਹੀਂ ਬਣਾਉਣਾ, ਸਿਰਫ ਇੱਕ ਟਾਈਮ ਯੂਜ਼ ਦਾ ਬਣਾਉਣਾ ਹੈ।
ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਜਿਹੜਾ ਵਾ ਉਹ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਹੈ। ਤੇ ਇਹਦੇ ਵਿੱਚ ਅਸੀਂ ਕੋਈ ਵੀ ਪਾਣੀ ਦਾ ਜਿਹੜਾ ਵਾ ਉਹ ਯੂਜ਼ ਨਹੀਂ ਕਰਨਾ ਹੈਗਾ, ਤੇ ਇਹਨਾਂ ਮੇਨ ਚੀਜ਼ਾਂ ਦੇ ਨਾਲ ਹੀ ਅਸੀਂ ਇਸ ਪੈਕ ਨੂੰ ਜਿਹੜਾ ਬਣਾਉਣਾ ਹੈ। ਤੇ ਇਹ ਪੈਕ ਨਾ ਤਾਂ ਬਹੁਤਾ ਥਿੱਕ ਹੋਣਾ ਚਾਹੀਦਾ ਹੈ, ਨਾ ਹੀ ਬਹੁਤਾ ਪਤਲਾ। ਤੇ ਮੁਲਤਾਨੀ ਮਿੱਟੀ ਅਸੀਂ ਐਡ ਕਰ ਲਈ ਹੈ, ਤੇ ਹੁਣ ਅਸੀਂ ਇਹਦੇ ਵਿੱਚ ਕੀ ਐਡ ਕਰਾਂਗੇ? ਹਨੀ। ਹਨੀ ਜਿਹੜਾ ਵਾ ਉਹ ਸਰਦੀਆਂ ਵਿੱਚ ਜ਼ਰੂਰ ਤੁਹਾਨੂੰ ਯੂਜ਼ ਕਰਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਬੇਸਨ ਦਾ ਜਾਂ ਮੁਲਤਾਨੀ ਮਿੱਟੀ ਦਾ ਕੋਈ ਵੀ ਅਸੀਂ ਪੈਕ ਇਹਦੇ ਵਿੱਚ ਆਪਣੇ ਫੇਸ ਤੇ ਯੂਜ਼ ਕਰਦੇ ਹਾਂ, ਤਾਂ ਉਹਦੇ ਵਿੱਚ ਜਿਹੜਾ ਹਨੀ ਮਸਟ ਹੈ, ਜ਼ਰੂਰੀ ਹੈ ਕਿ ਤੁਸੀਂ ਇਹਨੂੰ ਜਿਹੜਾ ਵਾ ਐਡ ਕਰਨਾ ਹੀ ਕਰਨਾ ਹੈ, ਕਿਉਂਕਿ ਨਹੀਂ ਤਾਂ ਇਹ ਸਾਡੇ ਸਕਿਨ ਨੂੰ ਜਿਹੜਾ ਵਾ ਬੇਸਨ ਵਾਲਾ ਪੈਕ ਹੋ ਗਿਆ ਜਾਂ ਮੁਲਤਾਨੀ ਮਿੱਟੀ ਵਾਲਾ ਪੈਕ ਹੋ ਗਿਆ, ਇਹ ਸਾਡੇ ਫੇਸ ਨੂੰ ਤੇ ਉੱਤੇ ਜਿਹੜਾ ਨਾ ਉਹ ਡਰਾਈਨੈਸ ਲੈ ਕੇ ਆਉਂਦੇ ਆ। ਤੇ ਇਹ ਦੇਖੋ ਕਿੰਨਾ ਇਹ ਜਿਹੜਾ ਇੱਕ ਗਲੋਇੰਗ ਜਿਹਾ ਪੈਕ ਬਣ ਗਿਆ, ਤੇ ਜੇ ਇਹ ਦੇਖਣ ਨੂੰ ਇੰਨਾ ਗਲੋਇੰਗ ਆ ਤਾਂ ਸਾਡੇ ਫੇਸ ਤੇ ਕਿੰਨਾ ਅਸਰ ਕਰੇਗਾ। ਤੇ ਲਾਸਟ ਵਿੱਚ ਅਸੀਂ ਇਹਦੇ ਵਿੱਚ ਇੱਕ ਚੀਜ਼ ਐਡ ਕਰਾਂਗੇ, ਉਹ ਹੈ ਜੀ aloe vera gel. Aloe vera gel ਨੂੰ ਅਸੀਂ ਵੈਸੇ ਵੀ ਫੇਸ ਵਾਸ਼ ਕਰਕੇ ਆਪਣਾ ਤੇ ਆਪਣੇ ਫੇਸ ਤੇ ਲਗਾ ਲਈਏ, ਤੇ ਇਹ ਇੰਨੇ ਨਾਲ ਹੀ ਸਾਡੇ ਫੇਸ ਤੇ ਜਿਹੜੀ ਆ ਬ੍ਰਾਈਟਨੈਸ ਜਿਹੜੀ ਆ ਉਹ ਬਣੀ ਰਹਿੰਦੀ ਆ। ਤੇ ਹੁਣ ਪੈਕ ਜਿਹੜਾ ਇਹ ਦੇਖੋ ਬਿਲਕੁਲ ਰੈਡੀ ਹੋ ਗਿਆ ਹੈ। ਇਹਨੂੰ ਬਿਲਕੁਲ ਤੁਸੀਂ ਪਤਲਾ ਨਹੀਂ ਕਰਨਾ ਹੈਗਾ, ਕੋਈ ਵੀ ਪਾਣੀ ਦਾ ਯੂਜ਼ ਨਹੀਂ ਕਰਨਾ, ਨਾ ਤੁਸੀਂ ਦੁੱਧ ਦਾ ਯੂਜ਼ ਕਰਨਾ ਹੈ। ਸਿਰਫ ਇੰਨੀਆਂ ਕੁ ਚੀਜ਼ਾਂ ਦੇ ਨਾਲ ਇਹ ਜਿਹੜਾ ਤੁਹਾਡਾ ਪੈਕ ਆ ਉਹ ਬਣ ਕੇ ਰੈਡੀ ਹੋ ਗਿਆ। ਆਪਣੇ ਫੇਸ ਨੂੰ ਤੁਸੀਂ ਕਰ ਲੈਣਾ ਵਾਸ਼, ਤੇ ਮੈਂ ਪਹਿਲਾਂ ਵਾਸ਼ ਕੀਤਾ ਹੋਇਆ ਕਿਉਂਕਿ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਸੀ, ਇਸ ਕਰਕੇ ਪੈਕ ਮੈਂ ਪਹਿਲਾਂ ਜਿਹੜਾ ਵਾ ਉਹ ਬਣਾ ਬਣਾਉਣ ਤੋਂ ਪਹਿਲਾਂ ਆਪਣਾ ਫੇਸ ਵਾਸ਼ ਕਰ ਲਿਆ ਹੈ। ਤੇ ਕਿਉਂਕਿ ਮੈਂ ਕੋਈ ਨਾ ਕੋਈ ਪੈਕ ਰੈਮੇਡੀ ਆਪਣੇ ਫੇਸ ਤੇ ਯੂਜ਼ ਕਰਦੀ ਰਹਿੰਦੀ ਹਾਂ, ਜਿਹੜੀ ਚੀਜ਼ ਸਾਨੂੰ ਬੈਸਟ ਰਿਜ਼ਲਟ ਦਿੰਦੀ ਆ, ਜਿਹਦੇ ਤੋਂ ਸਾਨੂੰ ਲੱਗਦਾ ਹੈ, ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਜਿਹੜੀ ਆ ਕਾਮਯਾਬ ਹੈ, ਤੇ ਉਹ ਚੀਜ਼ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੋਈ ਵੀ ਐਰਾ ਵਗੈਰਾ ਚੀਜ਼ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਜਿਸ ਦੇ ਨਾਲ ਕਿਸੇ ਦੇ ਫੇਸ ਤੇ ਇਫੈਕਟ ਪੈ ਸਕੇ ਜਾਂ ਕੋਈ ਨੁਕਸਾਨ ਹੋ ਸਕੇ। ਹਾਂ, ਕਈ ਚੀਜ਼ਾਂ ਤੋਂ ਕਿਸੇ ਨੂੰ ਐਲਰਜੀ ਹੋ ਸਕਦੀ ਆ, ਉਹ ਆਪਣਾ ਸਾਈਡ ਤੇ ਕਰਕੇ ਜਾਂ ਆਪਣੇ ਹੈਂਡ ਦੇ ਉੱਪਰ ਜਾਂ ਕੰਨ ਦੇ ਲਾਗੇ ਕਰਕੇ ਆਪਣਾ ਪੈਚ ਟੈਸਟ ਕਰ ਸਕਦਾ ਹੈ। ਤੇ ਜਿਸ ਤਰ੍ਹਾਂ ਮੈਨੂੰ ਕਿ ਲੈਮਨ ਤੋਂ ਐਲਰਜੀ ਆ, ਮੈਂ ਆਪਣੇ ਫੇਸ ਤੇ ਲਗਾਉਂਦੀ ਆ, ਤੇ ਜਾਂ ਘਰ ਵਾਲੀ ਐਲੋਵੀਰਾ ਮੈਂ ਆਪਣੇ ਫੇਸ ਤੇ ਲਗਾਉਂਦੀ ਆ ਤਾਂ ਮੇਰੇ ਸਕਿਨ ਤੇ ਜਿਹੜੀ ਆ ਉਹ ਖਾਰਸ਼ ਹੋਣ ਲੱਗ ਪੈਂਦੀ ਆ, ਇਸ ਕਰਕੇ ਮੈਂ ਇਹ ਚੀਜ਼ਾਂ ਅਵੋਇਡ ਕਰਦੀ ਆ। ਤੇ ਜੇ ਜਿਸ ਨੂੰ ਕਿਸੇ ਚੀਜ਼ ਤੋਂ ਐਲਰਜੀ ਆ ਉਹ ਚੀਜ਼ ਸਕਿਪ ਕਰ ਸਕਦਾ ਹੈ। ਤੇ ਇਸ ਪੈਕ ਨੂੰ ਅਸੀਂ ਜਿਹੜਾ ਵਾ ਇਹ ਥਿੱਕ ਜਿਹਾ ਹੀ ਹੁੰਦਾ ਹੈ, ਤੇ ਇਹਨੂੰ ਅਸੀਂ ਆਪਣੇ ਹੱਥ ਦੀ ਹੈਲਪ ਦੇ ਨਾਲ ਆਪਣੇ ਫੇਸ ਤੇ ਲਗਾਵਾਂਗੇ। ਦੁਪੱਟਾ ਮੈਂ ਉਤਾਰ ਦਿੰਨੀ ਆ ਕਿਉਂਕਿ ਇਹ ਫਿਰ ਖਰਾਬ ਹੋਏਗਾ। ਤੇ ਇਹਨੂੰ ਹੱਥ ਦੀ ਹੈਲਪ ਦੇ ਨਾਲ ਹੀ ਤੁਸੀਂ ਆਪਣੇ ਫੇਸ ਤੇ ਲਗਾਉਣਾ ਹੈ। ਮੈਂ ਲਾਗੇ ਤੋਂ ਦਿਖਾਉਣੀ ਆ। ਤੇ ਇਹਦੀ ਤੁਸੀਂ ਜਿਹੜੀ ਆ ਦੋ ਤਿੰਨ ਮਿੰਟ ਮਸਾਜ ਕਰਨੀ ਹੈ। ਇਹ ਨਹੀਂ ਕਿ ਜਸਟ ਤੁਸੀਂ ਇਹਨੂੰ ਲਗਾ ਕੇ ਰੱਖ ਦੇਣਾ ਹੈ ਤੇ ਫਿਰ ਤੁਸੀਂ ਉਤਾਰ ਲੈਣਾ ਹੈ। ਇਹ ਇੱਕ ਕਰੀਮ ਦੀ ਤਰ੍ਹਾਂ ਜਿਹੜਾ ਚੀਕਣਾ ਜਿਹਾ ਪੈਕ ਬਣ ਜਾਂਦਾ ਹੈ।
ਤੇ ਇਹਨੂੰ ਤੁਸੀਂ ਜਿਹੜਾ ਵਾ ਉਹ ਘੱਟੋ ਘੱਟ ਤਿੰਨ ਮਿੰਟ ਦਾ ਤੁਸੀਂ ਇਹਦੀ ਜਿਹੜੀ ਮਸਾਜ ਹਲਕੇ ਹੱਥਾਂ ਨਾਲ ਕਰਨੀ ਹੈ। ਦੋਨਾਂ ਹੱਥਾਂ ਤੇ ਚੰਗੀ ਤਰੀਕੇ ਨਾਲ ਪੈਕ ਲੱਗ ਗਿਆ ਤੇ ਹੁਣ ਇਹਦੀ ਅਸੀਂ ਪੋਲੀ ਪੋਲੀ ਮਸਾਜ ਕਰਾਂਗੇ। ਤੁਸੀਂ ਜੇ ਮੁਲਤਾਨੀ ਮਿੱਟੀ ਤੁਹਾਨੂੰ ਸਰਦੀਆਂ ਦੇ ਵਿੱਚ, ਵਿੰਟਰ ਦੇ ਵਿੱਚ ਜਿਹੜੀ ਆ ਉਹ ਨਹੀਂ ਸੂਟ ਕਰਦੀ, ਤਾਂ ਤੁਸੀਂ ਇਹਦੀ ਜਗ੍ਹਾ ਬੇਸਨ ਵੀ ਲੈ ਸਕਦੇ ਹੋ। ਮੈਨੂੰ ਹਰ ਇੱਕ ਚੀਜ਼ ਸੂਟ ਕਰ ਜਾਂਦੀ ਹੈ, ਬਸ ਮੈਨੂੰ ਇਹ ਹੈ ਕਿ ਮੈਨੂੰ ਨਿੰਬੂ ਜਿਹੜਾ ਲੈਮਨ ਆ ਉਹ ਤੋਂ ਐਲਰਜੀ ਆ, ਤੇ ਮੈਂ ਉਹਦੀ ਜਗ੍ਹਾ ਜਿਹੜਾ ਵਾ ਜੇ ਕਿਤੇ ਯੂਜ਼ ਕਰਨਾ ਹੋਏ ਤਾਂ ਟਮਾਟੋ ਲੈ ਜਾਂਦੀ। ਤੇ ਇਹ ਜਿਹੜੀ ਆ ਸਾਡੀ ਪੈਕ ਵਾ ਉਹ ਸਾਡੀ ਸਕਿਨ ਦੇ ਉੱਤੇ ਇੱਕਦਮ ਗਲਾਸੀ ਜਿਹੜਾ ਵਾ ਉਹ ਗਲੋ ਲੈ ਕੇ ਆਉਂਦਾ ਤੇ ਸਾਡੀ ਸਕਿਨ ਜਿਹੜੀ ਗਲਾਸ ਦੀ ਤਰ੍ਹਾਂ ਚਮਕਦੀ ਆ। ਤੁਸੀਂ ਇੱਕ ਵਾਰੀ ਯੂਜ਼ ਕਰੋਗੇ, ਤੁਸੀਂ ਇਸ ਤੋਂ ਬਾਅਦ ਆਪਣਾ ਫੇਸ ਵਾਸ਼ ਕਰਕੇ ਦੇਖਿਓ ਤੇ ਤੁਹਾਨੂੰ ਪਹਿਲੀ ਵਾਰ ਦੇ ਵਿੱਚ ਰਿਜ਼ਲਟ, ਬੈਸਟ ਰਿਜ਼ਲਟ ਮਿਲਣਗੇ। ਤੇ ਤੁਸੀਂ ਆਪ ਕਮੈਂਟ ਕਰਕੇ ਦੱਸੋਗੇ ਕਿ ਕਿੰਨਾ ਫਰਕ ਪਿਆ ਹੈ। ਤੇ ਜਿਨ੍ਹਾਂ ਦੇ ਫੇਸ ਦੇ ਉੱਤੇ ਡਰਾਈਨੈਸ ਵਾ ਜਾਂ ਤੁਹਾਡੀ ਉੱਪਰ ਡੈਡ ਸਕਿਨ ਵਾ, ਉਹ ਸਾਰੀ ਰਿਮੂਵ ਹੋ ਜਾਏਗੀ ਬਿਨਾਂ ਕਿਸੇ ਕਰੀਮ ਦੇ। ਜਿਹੜਾ ਤੁਹਾਡੀ ਸਕਿਨ ਵਾ ਲਸ਼ ਲਸ਼ ਗਲੋਇੰਗ, ਕਿਸੇ ਵੀ ਲਾਈਟ ਦੇ ਵਿੱਚ ਤੁਹਾਡੀ ਸਕਿਨ ਜਿਹੜੀ ਹੈ, ਧੁੱਪੇ ਬੈਠੋ ਅੱਜ ਕੀਤੀ ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ ਕਿ ਇਹਨੂੰ ਪੰਜ ਸੱਤ ਮਿੰਟ ਐਸੇ ਤਰੀਕੇ ਦੇ ਨਾਲ ਲੱਗਾ ਰਹਿਣ ਦੇਣਾ ਹੈ। ਤੇ ਜਦੋਂ ਸਾਡੀ ਸਕਿਨ ਇੱਕਦਮ ਇਹ ਥੋੜ੍ਹਾ ਜਿਹਾ ਡਰਾਈ ਹੋ ਜਾਂਦਾ ਹੈ, ਜ਼ਿਆਦਾ ਡਰਾਈ ਨਹੀਂ ਕਰਨਾ, ਥੋੜ੍ਹਾ ਜਿਹਾ ਡਰਾਈ ਹੋ ਜਾਂਦਾ ਹੈ, ਤਾਂ ਫਿਰ ਤੁਸੀਂ ਇਹਨੂੰ ਨਾਰਮਲ ਪਾਣੀ ਦੇ ਨਾਲ ਵਾਸ਼ ਕਰ ਲਓ। ਤੇ ਤੁਹਾਨੂੰ ਵਾਸ਼ ਕਰਕੇ ਤੇ ਫਿਰ ਦਿਖਾਉਂਦੇ ਆ ਵੀ ਸਕਿਨ ਦੇ ਉੱਤੇ ਕਿਸ ਤਰੀਕੇ ਦਾ ਗਲੋ ਆਇਆ ਹੈ। ਤੇ ਹਾਂਜੀ, ਫੇਸ ਅਸੀਂ ਆਪਣਾ ਕਰ ਲਿਆ ਵਾਸ਼, ਤੇ ਤੁਸੀਂ ਆ ਜਿਹੜਾ ਕਿਸੇ ਵੀ ਸੌਫਟ ਟਾਵਲ ਦੇ ਨਾਲ ਜਿਹੜਾ ਬਿਲਕੁਲ ਪੋਲੇ ਪੋਲੇ ਹੱਥਾਂ ਦੇ ਨਾਲ ਜਿਹੜਾ ਆਪਣਾ ਫੇਸ ਵਾ ਉਹ ਸਾਫ਼ ਕਰਨਾ ਹੈ। ਇਹਨੂੰ ਰਗੜ ਕੇ ਨਹੀਂ ਤੁਸੀਂ ਸਾਫ਼ ਕਰਨਾ। ਤੇ ਹੁਣ ਕੁਛ ਵੀ ਆਪਣੇ ਫੇਸ ਤੇ ਨਹੀਂ ਲੱਗਾ ਹੈਗਾ, ਤੁਹਾਡੇ ਸਾਹਮਣੇ ਫੇਸ ਜਿਹੜਾ ਵਾਸ਼ ਕੀਤਾ ਹੈ ਤੇ ਤੁਸੀਂ ਦੇਖ ਸਕਦੇ ਹੋ ਫੇਸ ਤੇ ਜਿਹੜਾ ਵਾ ਉਹ ਕਿੰਨਾ ਗਲੋ ਹੈ ਤੇ ਸਕਿਨ ਜਿਹੜੀ ਇੱਕਦਮ ਜਿਹੜੀ ਆ ਉਹ ਸਾਫ਼ ਹੋ ਜਾਂਦੀ ਹੈ ਤੇ ਆਪਣੇ ਆਪ ਨੂੰ ਫਰੈਸ਼ ਫੀਲ ਹੁੰਦਾ ਹੈ ਤੇ ਇੱਕਦਮ ਜਿਹੜੀ ਸੌਫਟ ਸੌਫਟ ਸਕਿਨ ਹੋ ਜਾਂਦੀ ਹੈ। ਤੇ ਕੋਈ ਵੀ ਅਸੀਂ ਜਦੋਂ ਪੈਕ ਲਗਾਉਂਦੇ ਆ ਤੇ ਆਪਣੀ ਸਕਿਨ ਨੂੰ, ਆਪਣੇ ਫੇਸ ਨੂੰ ਇਸ ਤਰੀਕੇ ਨਾਲ ਨਹੀਂ ਰਹਿਣ ਦੇਣਾ। ਨਾਲ ਦੀ ਨਾਲ ਤੁਸੀਂ ਜਿਹੜਾ ਵਾ ਇਨਸਟੈਂਟ ਹੀ ਆਪਣੇ ਫੇਸ ਤੇ ਕੋਈ ਨਾ ਕੋਈ ਮੋਇਸਚਰਾਈਜ਼ ਕਰੀਮ ਜਾਂ ਤੁਸੀਂ ਐਲੋਵੇਰਾ ਜੈਲ ਲਗਾ ਲਓ ਜਾਂ ਨਾਰੀਅਲ ਦਾ ਤੇਲ ਜਾਂ ਤੁਸੀਂ ਬਦਾਮਾਂ ਦਾ ਤੇਲ ਜਾਂ ਕੋਈ ਵੀ ਤੁਸੀਂ ਮੋਇਸਚਰਾਈਜ਼ਰ ਲਗਾਉਂਦੇ ਹੋ, ਉਹਨੂੰ ਅਪਲਾਈ ਕਰਨਾ ਹੈ। ਤੇ ਮੈਂ ਜਿਹੜਾ ਇਹ ਮੁਲੱਠੀ ਵਾਲਾ ਸਿਰਮ ਗਰਮੀਆਂ ਦਾ ਬਣਾ ਕੇ ਰੱਖਿਆ ਹੋਇਆ ਹੈ ਤੇ ਇਹ ਬਹੁਤ ਬੈਸਟ ਹੈ। ਇਹ ਸਾਡੇ ਸਕਿਨ ਤੇ ਜਿੰਨੇ ਵੀ ਦਾਗ ਧੱਬੇ ਆ, ਛਾਈਆਂ, ਉਹਨਾਂ ਨੂੰ ਦੂਰ ਕਰਦਾ ਹੈ। ਤੇ ਇਹਨੂੰ ਮੈਂ ਨਾਲ ਦੀ ਨਾਲ ਆਪਣੇ ਫੇਸ ਤੇ ਅਪਲਾਈ ਕਰ ਲਵਾਂਗੀ।
ਕਿਉਂਕਿ ਜਦੋਂ ਅਸੀਂ ਆਪਣਾ ਫੇਸ ਵਾਸ਼ ਕਰਦੇ ਹਾਂ ਤੇ ਹਲਕਾ ਹਲਕਾ ਜਿਹੜਾ ਵਾ ਉਹ ਗਿੱਲਾਪਣ ਸਾਡੇ ਫੇਸ ਤੇ ਹੁੰਦਾ ਹੈ, ਤੇ ਉਹਦੇ ਨਾਲ ਇਹ ਜਿਹੜਾ ਸਾਡਾ ਮੋਇਸਚਰਾਈਜ਼ਰ ਵਾ ਉਹ ਮਿਕਸ ਹੋ ਕੇ ਸਾਡੀ ਸਕਿਨ ਦੇ ਵਿੱਚ ਜਿਹੜਾ ਵਾ ਉਹ ਐਬਜ਼ੌਰਬ ਹੋ ਜਾਂਦਾ ਹੈ, ਤੇ ਜਿਹੜਾ ਸਾਡਾ ਮੋਇਸਚਰ ਵਾ ਉਹ ਲੌਕ ਹੋ ਜਾਂਦਾ ਹੈ, ਤੇ ਇਹਦੇ ਨਾਲ ਸਾਡੀ ਸਕਿਨ ਜਿਹੜੀ ਆ ਉਹ ਬਿਲਕੁਲ ਵੀ ਡਰਾਈ ਨਹੀਂ ਹੁੰਦੀ। ਤੇ ਇਹਦੀ ਤੁਸੀਂ ਇੱਕ ਦੋ ਮਿੰਟ ਜਿਹੜੀ ਮਸਾਜ ਕਰੋਗੇ, ਜਦੋਂ ਤੁਸੀਂ ਇੱਕ ਦੋ ਵਾਰੀ ਦਿਨ ਦੇ ਵਿੱਚ ਆਪਣੀ ਸਕਿਨ ਦੀ, ਆਪਣੇ ਫੇਸ ਦੀ ਮਸਾਜ ਕਰ ਲਓਗੇ, ਤਾਂ ਤੁਹਾਡਾ ਜਿਹੜਾ ਚਿਹਰਾ ਵਾ ਉਹ ਕਦੀ ਵੀ ਜਿਹੜਾ ਵਾ ਉਹ ਟਾਈਟ ਨਹੀਂ, ਮੀਨਸ ਕਿ ਢਿੱਲਾ ਨਹੀਂ ਪਵੇਗਾ, ਤੇ ਸਕਿਨ ਤੁਹਾਡੀ ਜਿਹੜੀ ਆ ਹਮੇਸ਼ਾ ਟਾਈਟ ਰਹੇਗੀ। ਇੱਕ ਵਾਰੀ ਤੁਸੀਂ ਸਵੇਰੇ ਆਪਣਾ ਫੇਸ ਵਾਸ਼ ਕਰਕੇ ਉਦੋਂ ਤੁਸੀਂ ਆਪਣੇ ਫੇਸ ਦੀ ਮਸਾਜ ਕਰ ਲਓ, ਤੇ ਰਾਤ ਸੌਣ ਤੋਂ ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰ ਲਓ ਤੇ ਉਸ ਤੋਂ ਬਾਅਦ ਮਸਾਜ ਕਰ ਲਓ। ਇੰਨੇ ਕੁ ਸਕਿਨ ਕੇਅਰ ਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਇੱਕਦਮ ਟਾਈਟ ਰਹਿੰਦੀ ਹੈ ਤੇ ਏਜਿੰਗ ਦਾ ਇਫੈਕਟ ਤੁਹਾਡੇ ਫੇਸ ਤੇ ਨਹੀਂ ਦਿਖਦਾ। ਤੁਸੀਂ ਲੰਬੇ ਸਮੇਂ ਤੱਕ ਆਪਣੀ ਸਕਿਨ ਨੂੰ ਜਵਾਨ ਰੱਖ ਸਕਦੇ ਹੋ। ਤੇ ਦੇਖੋ, ਬਸ ਕੋਈ ਵੀ ਹੋਰ ਕਰੀਮ ਲਗਾਉਣ ਦੀ ਤੁਹਾਨੂੰ ਲੋੜ ਨਹੀਂ ਆ। ਇਹ ਜਿਹੜਾ ਸੀਰਮ ਆ, ਨਾਈਟ ਕਰੀਮ, ਡੇ ਕਰੀਮ, ਹਰ ਇੱਕ ਦਾ ਕੰਮ ਕਰਦਾ ਹੈ। ਤੇ ਇਹਨਾਂ ਨੈਚੁਰਲ ਜਿਹੜੀਆਂ ਚੀਜ਼ਾਂ ਨਾਲ, ਨੈਚੁਰਲ ਰੈਮੇਡੀਜ਼ ਦੇ ਨਾਲ ਤੁਸੀਂ ਆਪਣੀ ਸਕਿਨ ਨੂੰ ਜਿਹੜਾ ਗਲੋਇੰਗ ਬਣਾ ਸਕਦੇ ਹੋ, ਤੇ ਜਿਹੜਾ ਵਾ ਇਸ ਜਿਹੜੇ ਕੈਮੀਕਲ ਵਾਲੇ ਜਿਹੜੇ ਮਹਿੰਗੇ ਪ੍ਰੋਡਕਟ ਵਾ ਉਹਨਾਂ ਤੋਂ ਤੁਸੀਂ ਜਿਹੜਾ ਵਾ ਉਹ ਛੁਟਕਾਰਾ ਪਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।